ਅੱਜ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਜਿਹੜੇ ਪਹਿਲਾਂ ਪੁਰਾਣੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਨਾ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਸਾਰੀ ਦੇਖਿਆ ਕਰੋ, ਕੱਟਿਆ ਨਾ ਕਰੋ ਵਿੱਚ, ਉਹਦੇ 'ਚ ਕਈ ਗੱਲਾਂ ਵਿੱਚੋਂ ਰਹਿ ਜਾਂਦੀਆਂ ਹੁੰਦੀਆਂ। ਦੇਖਣ ਵਾਲੀ ਵੀਡੀਓ ਆਪਾਂ ਖੱਪਿਆਂ ਵਾਲੀ ਪਿੰਡ ਪਹੁੰਚੇ ਆ, ਮੁਕਤਸਰ ਸਾਹਿਬ ਜ਼ਿਲ੍ਹੇ, ਜ਼ਿਲ੍ਹਾ ਪਿੰਡ ਮੁਕਤਸਰ ਜ਼ਿਲ੍ਹੇ ਦੇ ਵਿੱਚ Sekhon dairy farm ਆ।
ਹਾਂਜੀ, Sekhon dairy farm.
ਇਹਨਾਂ ਕੋਲ ਤੁਹਾਨੂੰ ਬਹਿੜਾ ਦਿਖਾਉਣੇ ਆ ਅੱਗੇ ਵਾਸਤੇ। ਆਪਾਂ ਜਿਵੇਂ ਘਰਾਂ 'ਚ ਰੱਖਦੇ ਆ ਨਸਲਾਂ, ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੁੰਦਾ, ਪਰ ਥੋੜ੍ਹੀ ਜਿਹੀ ਨੌਲੇਜ ਲੈ ਕੇ ਪੁਰਾਣੇ ਬੰਦੇ ਆ, ਦੱਸਦੇ ਆ ਇਹਨਾਂ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਰਾਮ ਸਿੰਘ ਜੀ, ਪਿੰਡ ਖੱਪਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ,
ਤਹਿਸੀਲ?
ਤਹਿਸੀਲ ਵੀ ਮੁਕਤਸਰ।
ਤੇ ਫੋਨ ਨੰਬਰ ਜੀ?
ਫੋਨ ਨੜਿਨਵੇਂ ਇੱਕ ਦੋ ਚਾਰ ਅਠੱਤਰ ਜ਼ੀਰੋ ਛੱਤੀ ਜੀ।
ਹਾਂ, ਅੱਜ ਆਪਾਂ ਤੁਹਾਡੇ ਕੋਲ ਪਹੁੰਚੇ ਹਾਂ। ਪਹਿਲੀ ਗੱਲ ਤਾਂ ਤੁਹਾਨੂੰ ਸਾਨੂੰ ਇਹ ਦੱਸੋ ਵੀ ਪਿਓਰ ਐਚ ਐਫ ਦੇ ਕਿਹੜੇ ਸੀਮਨ ਦੀਆਂ ਵਹਿੜਾਂ ਤੁਹਾਡੇ ਕੋਲੇ?
ਇਹ ਜੀ ਪਿਓਰ ਐਚ ਐਸ ਹੈਗੀ ਆ ਜਿਹੜੀ ਗਾਂ ਹੈ ਜੀ, ਪਰ ਇਹ ਹੈਗੀ ਹੈ ਗਰਵੇਸ ਦੀ ਜੀ।
ਹਾਂਜੀ, ਕਿਹੜੀ?
ਗਰਵੇਸ, ਗਰਵੇਸ ਸਾਂਭ ਸੀਗਾ ਜੀ।
ਗਰਵੇ।
ਹਾਂਜੀ,
ਕਿੰਨਾ ਮਿਲਕ ਹੈ ਸਮੇਂ?
ਇਹਦੇ ਤੇ ਥੱਲੇ ਹੈਗਾ ਜੀ ਪੰਜਾਹ ਕਿਲੋ। ਹਾਂ, ਪੰਜਾਹ ਲੀਟਰ ਹੈਗਾ।
ਪੰਜਾਹ ਕਿਲੋ ਹੈਗਾ।
ਹੁਣ ਇਹ ਤੋਂ ਸੂਣ ਵਾਲੀ ਦੁਬਾਰਾ ਗੱਭਣ ਹੈ।
ਦੁਬਾਰਾ ਕਿਹੜੇ ਸੀਮਨ ਦੀ ਬਣਾਈ?
ਦੁਬਾਰਾ ਹੁਣ ਐਸ ਸਹਾਇਕ ਦਾ ਹੈਗਾ ਜੀ ਚਾਲੀ ਇੱਕ ਸੌ ਤੇਤੀ ਜੀ, ਚਾਲੀ ਚਾਰ ਸੌ ਤੇਤੀ ਜੀ।
ਚਾਲੀ ਇੱਕ ਸੌ ਤੇਤੀ ਤੋਂ, ਚਾਲੀ ਚਾਰ ਸੌ ਤੇਤੀ ਤੋਂ ਗੱਭਣਾ।
ਹਾਂਜੀ,
ਤੇ ਵੀਰ ਮੇਰੇ, ਉਹ ਬੈੜ ਦਾ ਕੱਦ, ਵੇਲ, ਆਰਡਰ, ਜਿਹੜੀਆਂ ਚੀਜ਼ਾਂ ਮੇਨ ਦੇਖਣ ਵਾਲੇ ਹੁੰਦੀਆਂ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀਆਂ, ਕੋਈ ਛੱਡ ਦੋ, ਕੋਈ ਗੱਲ ਨੀ। ਤੇ ਦੂਸਰੀਆਂ ਬਾਰੇ ਥੋੜ੍ਹੀ ਜਿਹੀ ਨੌਲੇਜ ਦੀ ਚਾਹ ਬੜੀ ਬੈੜ ਇਹ ਕਿਹੜੀ ਮਿਲਦੀ ਹੈ?
ਇਹ ਐਸਟਰਾ ਮਿਲਦੀ ਹੈ ਜੀ, ਐਸਟਰਾ ਮਿਲ ਸੀਗਾ ਸੀਮਨ ਉਹਦੀ ਹੈ ਜੀ।
ਐਕਸਟਰਾ ਮੇਲ ਦੀ। ਕਿੰਨਾ ਮਿਲਕ ਰੈਡੀ ਹੋਣਾ ਇਹਦਾ?
ਇਹਦਾ ਹੁਣ ਤਾਂ ਹੈਗਾ ਜੀ ਵੀਹ ਲੀਟਰ, ਪਹਿਲਾਂ ਪੰਜਾਹ ਪਲੱਸ ਸੀਗੀ ਜੀ।
ਕਿੰਨੇ ਚਿਰ ਕਿੰਨੇ ਚਿਰ ਦੀ ਸੂਈ ਹੈ ਜੀ?
ਇਹਨੂੰ ਸੂਈ ਨੂੰ ਤਾਂ ਬਹੁਤ ਚਿਰ ਹੋ ਗਿਆ ਜੀ, ਇਸ ਹੁਣ ਗੱਭਣ ਹੈ ਜੀ ਇਹ ਵੀ, ਬਟ ਡਰਾਈ ਦੇ ਹੁਣ ਤੱਕ ਸਮਝ ਲਓ ਡਰਾਈ ਦੇ ਨੇੜੇ ਹੋਈ ਖੜੀ ਹੈ ਜੀ।
ਹੁਣ ਕਿੰਨੇ ਚਿਰ ਦੀ ਗੱਭਣ? ਕਿਹੜਾ ਸੂਆ ਜੀ?
ਇਹ ਸੂਆ ਤੀਜਾ ਜੀ,
ਤੀਜੇ ਸੂਏ ਦੀ। ਇਹਦਾ ਕਿੰਨਾ ਸੀਗਾ ਜੀ?
ਇਹਦਾ ਪੰਜਾਹ ਪਲੱਸ ਇਹਦਾ ਹੈ।
ਇਹਦੇ ਪੰਜਾਹ ਪੰਜਾਹ।
ਹਾਂ, ਇਹ ਦੋਵੇਂ ਮਾਵਾਂ ਧੀਆਂ ਹੀ ਹੈ ਇਹ ਦੋਵੇਂ। ਇਹ ਸਾਰਾ ਪਰਿਵਾਰ ਆ ਨਾ ਜਿਹੜਾ ਸਾਡੇ ਕੋਲ ਫਿਰਦਾ ਹਾ, ਬਸ ਇਹਨਾਂ ਦੋ ਗਾਈਆਂ ਦਾ ਹੀ ਹੈ ਜੀ ਇਹ।
ਹਾਂਜੀ, ਉਹ ਭਲੂਣ ਬੈੜ ਆ, ਉਹ ਕਿਹੜੀ ਦੀ ਆ ਸਾਹਮਣੇ ਖੜੀ ਜਿਹੜੀ?
ਉਹ ਬਰੂ ਬਰੂਟ ਦੀ ਹੈ ਜੀ।
ਬਰੂਟ ਦੀ ਆ।
ਹਾਂਜੀ, ਇਹ
ਇਹ ਇਹਨਾਂ ਚ ਮਦਰ ਕਿਹੜੀ ਆ ਉਹਦੀ?
ਬਰੂਟ ਦੀ ਉਹਦੇ ਵਿੱਚ ਉਹ ਅਜੇ ਪਹਿਲਾਂ ਨਹੀਂ ਹੈ ਸੂਈ ਨਹੀਂ ਅਜੇ, ਉਹਦੀ ਮਾਂ ਹੈ ਨਹੀਂ ਜੋ ਸੇਲ ਕਰਤੀ ਸੀਗੀ।
ਨਹੀਂ ਨਹੀਂ, ਉਹਦੀ ਮਾਂ ਕਿਹੜੀ ਆ? ਸੇਲ ਕਰ।
ਹਾਂਜੀ,
ਤੇ ਇਹਨਾਂ ਦੇ ਅੱਗੇ ਬੱਚੇ ਉਧਰ ਆ ਰੱਖੇ ਆ ਅੱਜ?
ਬੱਚੇ ਇਹਨਾਂ ਦੇ ਇੱਕ ਤਾਂ ਖੜੇ ਆ ਜੀ।
ਹਾਂਜੀ,
ਇਹ ਹੈਗੀ ਆ ਜੀ ਹੈਮਰ ਦੀ ਜੀ,
ਹੈਮਰ ਦੀ। ਇਹਦੀ ਕਿੰਨੀ ਉਮਰ ਆ?
ਏ ਬੀ ਐਸ ਦਾ ਹੈਮਰ ਸੀਗਾ। ਇਹਦੀ ਤਾਂ ਹੈਗੀ ਆ ਅੱਠ ਮਹੀਨੇ ਜੀ।
ਹਾਂ, ਦੇਖੋ ਵੀ ਮੇਰੇ ਅੱਠ ਮਹੀਨਿਆਂ ਦੀ ਬੱਚੀ, ਜਿਹੜੀਆਂ ਆਮ ਆਪਣੇ ਘਰਾਂ ਦੇ ਵਿੱਚ ਹੁੰਦੀਆਂ, ਸਿਰਫ ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਬੱਕਰੀ ਦਾ ਕੱਦ ਮਸਾਂ ਹੀ ਹੁੰਦਾ ਅੱਠ ਮਹੀਨਿਆਂ ਦੇ ਬੱਚੇ ਦਾ ਆਪਣੇ ਕੋਲ। ਤੇ ਇਹਨਾਂ ਨੂੰ ਤੁਸੀਂ ਕੀ ਫੀਡ ਫੂਡ ਕਿਹੜੀ ਪਾਉਂਦੇ ਹੋ?
ਇਹਨਾਂ ਨੂੰ ਫੀਡ ਕਾਰਗਲ ਦੀ ਪਾਉਣੇ ਆ ਜੀ।
ਕਾਰਗਲ ਦੀ ਕਿਹੜੀ ਪਾਉਂਦੇ ਹੋ? ਬੱਚਿਆਂ ਨੂੰ ਕਿਹੜੀ ਪਾਉਂਦੇ ਇਹਨਾਂ ਨੂੰ?
ਬੱਚਿਆਂ ਨੂੰ ਹੁੰਦੀ ਹੈ ਜੀ, ਛੋਟਿਆਂ ਨੂੰ ਤਾਂ ਕਾਫ ਸਟਾਰਟਰ, ਜਦੋਂ ਥੋੜੇ ਵੱਡੇ ਹੁੰਦੇ ਉਦੋਂ ਡੇ- ਡੇਅਰੀ ਪ੍ਰੋਟੀਨ।
ਡੇਅਰੀ ਪ੍ਰੋਟੀਨ ਕਾਫ ਗਰੋਵਰ ਕਹਿੰਦੇ ਜੇ ਉਹ ਨਹੀਂ ਪਾਉਂਦੇ?
ਹਾਂ, ਕਾਫ ਗਰੋਵਰ ਪਾਉਣੇ ਜੀ ਛੋਟਿਆਂ ਨੂੰ, ਜੋ ਛੋਟੇ ਹੁੰਦੇ ਨਾ।
ਕਾਫ ਸਟਾਰਟਰ ਤੋਂ ਬਾਅਦ ਕਾਫ ਗਰੋਵਰ,
ਹਾਂ, ਕਾਫ ਸਟਾਰਟਰ, ਹਾਂ, ਕਾਫ ਸਟਾਰਟਰ ਪਾਉਣੇ ਪਹਿਲਾਂ, ਕਾਫ ਗਰੋ, ਡੇਅਰੀ ਪ੍ਰੋਟੀਨ ਵੀ ਪਾਉਣੇ ਆ।
ਉਸ ਤੋਂ ਬਾਅਦ ਕਾਫ ਗਰੋਵਰ, ਤੇ ਇਹ ਤੋਂ ਬਾਅਦ ਆਹ ਇਹਨਾਂ ਨੂੰ ਹੁਣ ਡੇਅਰੀ ਪ੍ਰੋਟੀਨ।
ਹਾਂਜੀ, ਜੇ ਵਜਨ ਘੱਟ ਹੈ ਜਿਹਦਾ ਕਮਜ਼ੋਰ, ਉਹਨੂੰ ਡੇਅਰੀ ਪ੍ਰੋਟੀਨ ਨਾ ਪਾਉਣੇ ਆ।
ਤੇ ਕਿੰਨੇ ਟਾਈਮ ਦੀਆਂ ਤੁਹਾਡੇ ਕੋਲੇ ਮਤਲਬ ਕਿ ਇਹ ਹੀਟ ਆ ਜਾਂਦੀਆਂ?
ਜਿਹੜੀ ਸਾਡੇ ਕੋਲ ਤੇ ਆ ਤਾਂ ਅੱਠਾਂ ਕੁ ਮਹੀਨੇ ਹੀ ਨੌਂ ਨਹੀਂ ਜਾਂਦੀਆਂ ਜੀ।
ਅੱਛਾ ਜੀ,
ਹਾਂਜੀ, ਹੁਣ ਉਹ ਖੜੀ ਪਿੱਛੇ ਉਹ ਏ ਆਈ ਕਰਵਾਤੀ ਹੈ ਜੀ, ਇਹ ਤੁਹਾਨੂੰ ਦਿਖਾਉਣੇ ਆ। ਇਹ ਹੈਗੀ ਆ ਸਹਾਇਕ ਦੇ ਚਾਲੀ ਇੱਕ ਸੌ ਅਠਾਈ ਦੀ ਜੀ। ਆਹ ਖੜੀ ਸਾਹਮਣੇ ਵੱਛੀ, ਇਹਦੀ ਕਰਵਾਤੀ ਜੀ, ਪੰਦਰਾਂ ਵੀਹ ਦਿਨ ਹੋ ਗਏ।
ਪੂਰੀ ਏਜ ਕਰਾਤੀ। ਇਹ ਕੱਢਿਓ ਮਾੜੀ ਜੀ ਉਹ ਆ ਆਹ ਵਾਲੀ
ਇਹ ਆ ਆਹ ਵਾਲੀ ਜਿਹੜੀ ਜੀ,
ਚਾਹੀਦੀ ਏਆਈ ਕਰਾਤੀ।
ਇਹਦੀ ਏ ਆਈ ਕਰਾਤੀ ਹੈ ਜਿਹੜੀ ਮਗਰ ਜਾਂਦੀ ਕਾਲੀ, ਇਹ ਹੈਗੀ ਹੈ ਜੀ ਬਾਰ ਗਿਆਰਾਂ ਕੁ ਮਹੀਨਿਆਂ ਦੀ ਜੀ।
ਇਹ ਕਿੰਨੇ ਟਾਈਮ ਦੀ ਆ? ਹਾਂਜੀ, ਦੇਖੋ ਗਿਆਰਾਂ ਮਹੀਨੇ ਦੀ ਬੱਚੀ ਏਆਈ ਹੋਈ ਆ। ਤੇ ਕਿਹੜੇ ਸੀਮਨ ਦੀ ਇਹ?
ਇਹ ਆਪ ਤਾਂ ਹੈਗੀ ਚਾਲੀ ਇੱਕ ਸੌ ਅਠਾਈ ਦੀ ਸਹਾਇਕ ਦੀ ਜੀ।
ਹਾਂਜੀ,
ਗਾਂ ਇਹਦੇ ਹੁਣ ਲੱਗਿਆ ਸਪਾਈਕ ਜੀ ਏ ਬੀ ਐਸ ਦਾ,
ਇਹ ਵੀ ਇੱਕ ਦਾ
ਇਹ ਏ ਬੀ ਐਸ ਦਾ ਸਪਾਈਕ ਸਿਕਸ ਲੱਗਿਆ ਸੀ ਹੁਣ
ਤੇ ਇਹਨਾਂ ਜਣੇ ਤੁਸੀਂ ਆਪ ਦੀ ਬਰੀਡ ਤਿਆਰ ਕਰਦੇ ਹੋ ਸਾਰੀ, ਹੈ ਨਾ?
ਆਪਦੇ ਜੀ। ਆ ਜਿੰਨਾ ਇਹਦਾ ਪਰਿਵਾਰ ਫਿਰਦਾ, ਦੋ ਮਾਵਾਂ ਧੀਆਂ ਆ, ਇੱਕ ਆ ਇੱਕ ਉਹ ਤੇ ਇੱਕ ਉਹਦਾ, ਦੋਵਾਂ ਦਾ ਹੀ ਹੈ ਪਰਿਵਾਰ ਹੈ ਜੀ। ਇਹ ਸੈਕਸਰ ਟੀਕੇ ਲਵਾ ਕੇ ਜਿੰਨੀਆਂ ਵੱਛੀਆਂ ਆਈਆਂ ਸਾਡੇ ਕੋਲ ਸਿਕਸਰ ਹੀ ਆਈਆਂ ਜੀ। ਆਹ ਆਹ ਜਿਹੜੀ ਗਾਂ ਹੈ ਇਹ ਮੈਜਿਕ ਸਾਨ ਹੈ ਏ ਬੀ ਐਸ ਦਾ, ਇਹ ਮੈਜਿਕ ਦੀ ਹੈ।
ਹਾਂਜੀ। ਤੇ ਕੁਝ ਬੰਦਿਆਂ ਦਾ ਵਪਾ- ਵਿਚਾਰ ਹੁੰਦਾ ਕਿ ਜਿਹੜਾ ਸਿਕਸਟੀ ਹੋਣਾ ਵੀ ਉਹ ਦੁੱਧ ਘੱਟ ਦਿੰਦੇ ਬੱਚੇ ਹੈ ਜੀ, ਕੋਈ ਫਰਕ ਨਹੀਂ ਪੈਂਦਾ।
ਨਹੀਂ ਜੀ, ਨਾ ਨਾ, ਉਹਦੇ 'ਚ ਕੋਈ ਫਰਕ ਨਹੀਂ ਗਾ ਦੁੱਧ। ਹਾਂ, ਸਿਰਫ ਵੱਛੇ ਵੱਛੇ ਦਾ ਫਰਕ ਹੁੰਦਾ ਵੀ ਵੱਛਾ ਨਹੀਂ ਆਉਂਦਾ, ਕੱਲੀ ਵੱਛੀ ਆਉਂਦੀ ਹੈ।
ਕਈ ਵਾਰ ਅਸੀਂ ਇੰਟਰਵਿਊ ਕਰਦੇ ਹਾਂ ਕਿ ਜਿਹੜਾ ਸਿਕਸਟੀ ਵਨ ਲਵਾ ਦਿੰਦੇ ਆਪਾਂ, ਉਹਦਾ ਉਹਨਾਂ ਦੁੱਧ ਨਹੀਂ ਕੱਢਦੇ।
ਨਹੀਂ ਜੀ, ਉਹ ਕੋਈ ਫਰਕ ਨਹੀਂ ਗਾ।
ਅੱਛਾ ਜੀ।
ਆ ਸਾਡੇ ਕੋਲ ਸਾਰੀਆਂ ਸਿਕਸੜ ਹੀ ਹੈ ਜੀ।
ਇਹ ਜਿਹੜੇ ਆਪਣੇ ਕੋਲ ਡਾਕਟਰ ਸੀਮਨ ਭਰਦੇ ਸੀ ਤੇ ਇਹਦਾ ਰੇਟ ਵੱਧ ਘੱਟ ਹੁੰਦਾ ਉਸ ਟੀਕੇ ਨਾਲ?
ਨਹੀਂ, ਜਿਹੜਾ ਹੁਣ ਜਿਹੜਾ ਹੁਣ ਸੀਮਨ ਆਉਂਦਾ ਨਾ ਜੀ, ਹੁਣ ਇਹ ਸਰਕਾਰ ਨੇ ਏ ਬੀ ਐਸ ਤੋਂ ਲਿਆ ਹੈ, ਉਹਦੇ ਤੋਂ ਸਬਸਿਡੀ ਪੰਜ ਸੌ ਰੁਪਈਆ, ਹੁਣ ਇਹ ਪੰਜ ਸੌ ਢਾਈ ਸੌ ਰੁਪਈਆ ਦਾ ਟੀਕਾ ਜੀ।
ਹਾਂਜੀ ਹਾਂਜੀ
ਬਾਕੀ ਕੋਈ ਡਾਕਟਰ ਦਵਾਈ ਲੈ ਲੈਂਦੇ ਆ ਜੀ।
ਠੀਕ।
ਤੇ ਹੁਣ ਸਰਕਾਰ ਏ ਬੀ ਐਸ ਦਾ ਸਰਕਾਰੀ ਹਸਪਤਾਲਾਂ 'ਚੋਂ ਮਿਲਦਾ ਜੀ।
ਹਾਂਜੀ
ਹਾਂਜੀ,
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਟਰਵਿਊ ਦੇਣ ਵਾਸਤੇ। ਬਾਕੀ ਬਾਈ ਇਹਦਾ ਨੰਬਰ ਲਾਵਾਂਗੇ
ਉੱਧਰ ਉੱਧਰ ਵੀ ਹੈਗੇ ਜੀ, ਇੱਧਰ ਵੀ ਹੈਗੇ ਆ।
ਸਕਰੀਨ ਤੇ, ਤੇ ਉੱਧਰ ਵੀ ਥੋੜ੍ਹਾ ਦਿਖਾਉਂਦੇ ਆ ਜਿਹੜਾ ਦੂਜੇ ਪਾਸੇ ਫਾਰਮ ਦੇ ਵਿੱਚ ਰੱਖੇ ਪਏ।
ਇੱਕ ਮਿੰਟ, ਮੈਂ ਬੱਕਰਾ ਇਹਨੂੰ ਦਿਖਾਇਆ ਵਾਂ।
ਹਾਂਜੀ, ਆਹ ਦੇਖੋ ਇੱਧਰ ਵੀ ਹੈਗੇ। ਇਹਨਾਂ ਬਾਰੇ ਜਿੱਦਾਂ ਜੀ ਹੁਣ ਆਹ ਬੈਠ ਦੀ ਬੈਠ ਖੜੀ ਆ,
ਹੈਂ, ਇਹ ਬਰੂਟ ਦੀ ਹੈ ਜੀ, ਚਿੱਟੀ ਬਰੂਟ ਦੀ ਹੈ ਜੀ।
ਚਿੱਟੀ ਚਿੱਟੀ ਹੁੰਦੀ ਆ। ਸਾਨੂੰ ਵੇਖ ਇਹਨਾਂ ਦੇ ਵੀ ਵਧੀਆ।
ਇਹਨੂੰ ਫੜੇ ਬਾਈ ਮਾੜਾ ਜਿਹਾ,
ਇਹ ਮੱਝਾਂ ਦਾ
ਸਾਨੂੰ ਕੰਮ ਨਹੀਂ ਕਰਨ ਦਿੰਦਾ।
ਆਸ਼ਾ ਵੇਖੀ ਆ, ਇਹਦੇ ਦੋ ਤਿੰਨ ਬੱਚੇ ਆ, ਦੋ ਬੱਚੇ ਆ। ਹਾਂਜੀ ਬਾਈ ਜੀ, ਮੱਝ ਇੱਕੋ ਹੀ ਰੱਖੀ ਆ?
ਮੱਝ ਇੱਕ ਹੈ ਜੀ, ਉਹ ਮੱਝ ਹੈਗੀ ਹੈ ਰੈਂਡੂ ਸਾਹਨ ਦੀ ਜੀ।
ਰੇਡੂ ਦੀ ਆ।
ਹਾਂਜੀ,
ਇਹ ਕਿੰਨਾ ਦੁੱਧ ਆ?
ਇਹ ਦੇ ਦਿੰਦੀ ਹੈ ਜੀ ਅਠਾਰਾਂ ਕੁ ਲੀਟਰ।
ਆਧਾ ਕਿਲੋ।
ਹਾਂਜੀ, ਇਹ ਝੋਟੀ ਪਿਛਲੇ ਸੂਏ ਦੀ ਹੈ ਜੀ, ਇਹ ਆਈ ਹੋ ਗਈ ਹੈ ਜੀ।
ਆ ਝੋਟੀ ਦੀ ਆ।
ਇਹ ਇਹ ਤੇਰਾਂ ਕੁ ਮਹੀਨੇ ਦੀ ਹੋਊ, ਚੌਦਾਂ ਦੀ ਬਸ ਮਸਾਂ, ਤੇਰਾਂ ਚੌਦਾਂ ਮਹੀਨੇ ਦੀ ਹੈ ਜੀ।
ਇਹ ਕਿੰਨੇ ਟਾਈਮ ਦੀ ਆ? ਤੇਰਾਂ ਮਹੀਨਿਆਂ ਦੀ ਜੀ। ਉਹ ਹੁਣ ਕੀ ਬੱਚਾ ਦੇ ਉਹ ਕਿਹੜੇ ਸਾਲ ਦਾ?
ਹੁਣ ਉਹਨੇ ਕੱਟਾ ਦਿੱਤਾ ਜੀ, ਉਹ ਵੀਰਾਂ ਵਾਲੀ ਦਾ ਜੀ।
ਵੀਰਾਂ ਵਾਲੀ ਦਾ। ਇਹ ਝੋਟੀ ਕਿਹੜੇ ਦੀ ਆ?
ਹਾਂਜੀ, ਇਹ ਹੈਗੀ ਹੈ ਜੀ ਆਪਣੇ ਦੀ ਉਹਦੀ ਨਵਾਬ ਦੀ ਜੀ।
ਨਵਾਬ ਦੀ। ਤੇਰਾਂ ਮਹੀਨਿਆਂ ਦੀ ਸੀਮਨ ਲੈ ਲਿਆ।
ਹਾਂਜੀ
ਠੀਕ ਹੈ, ਬਹੁਤ ਤੁਹਾਡੇ ਯਾਨੀ ਮਿਹਨਤ ਬਹੁਤ ਹੈ ਇਹਦਾ ਮਤਲਬ ਹੈ।
ਹਾਂਜੀ,
ਆਮ ਤਾਂ ਆਪਾਂ ਕਹਿੰਦੇ ਪੈਂਤੀ ਛੱਤੀ ਮਹੀਨਿਆਂ ਦੀ, ਯਾਨੀ ਤਿੰਨ ਸਾਲ ਤੋਂ।
ਨਹੀਂ ਇਹ ਇੰਨੇ ਚਿਰ ਦੀ ਇਹਦੀ ਮਾਂ ਹੀਟ ਆਈ ਹੈ, ਦੋ ਮਹੀਨੇ ਬਾਅਦ ਹੀਟ 'ਚ ਆ ਜਾਂਦੀ ਹੈ ਜੀ ਬਸ।
ਅੱਛਾ ਜੀ। ਇਹ ਇੱਧਰ ਆਪਾਂ ਕਹੇ ਜਿਹੜੇ ਕਹੋ
ਉਹ ਥਾਂ ਘੱਟ ਇਕੱਠੀਆਂ ਕਈ ਵਾਰੀ ਬਾਹਲਾ ਮਾਰਦੀਆਂ ਮੂਰਦੀਆਂ ਵੀ ਹੈ ਜੀ।
ਅੱਛਾ, ਥਾਂ ਦਾ ਕਾਰਨ ਹੀ ਆ।
ਹਾਂਜੀ,
ਠੀਕ ਆ। ਤੇ ਹੈ ਹਾਂਜੀ,
ਆਹ ਸਾਹਮਣੇ ਖੜੀ ਵੈੜ ਜੀ, ਇਹ ਅਮਰਪਾਲ ਦੀ ਹੈ ਜੀ, ਸਹਾਇਕ ਦਾ ਅਮਰਪਾਲ।
ਅਮਰਪਾਲ। ਇਹਦਾ ਮਤਲਬ ਮਿਲਕ ਰਿਕਾਰਡ ਕਿੰਨਾ ਅਮਰਪਾਲ ਦਾ?
ਅਮਰਪਾਲ ਦਾ ਤਾਂ ਬਹੁਤ ਜ਼ਿਆਦਾ ਜੀ, ਉਹਦਾ ਤਾਂ ਵੀਹ ਅਠਾਰਾਂ ਵੀਹ ਹਜ਼ਾਰ ਲੀਟਰ ਹੋਊਗਾ ਜੀ।
ਹਾਂਜੀ, ਅਠਾਰਾਂ ਵੀਹ ਲੀਟਰ ਨਹੀਂ ਜ਼ਿਆਦਾ ਹੋਣਾ।
ਨਹੀਂ ਜੀ, ਤਿੰਨ ਸੌ ਪੰਜ ਦਿਨ ਦਾ ਰਿਕਾਰਡ ਜਿਹੜਾ।
ਅੱਛਾ, ਠੀਕ ਆ।
ਹਾਂਜੀ,
ਠੀਕ ਆ ਹੈਗੀ ਆਪਣੇ ਦੀ ਬਰੂਟ ਦੀ ਹੈਗੀ।
ਇਹ ਬਰੂਟ ਦੀ ਆ ਗਈ ਜੀ।
ਤੇ ਆਹ ਵਾਲੀ ਵੈੜ?
ਜਿਹੜੀ ਆਹ ਥੱਲੇ ਬੈਠੀਆਂ ਜੀ ਬੱਚੀਆਂ, ਜਿਹੜੀ ਆ ਇਹ ਹੈਗੀ ਆਪਣੇ ਦੀ ਹਲਕ ਦੀ ਜੀ, ਏ ਬੀ ਐਸ ਦਾ ਹਲਕ।
ਹਾਂਜੀ, ਹਲਕ ਦੀ।
ਹਾਂਜੀ,
ਠੀਕ। ਤੇ ਆਹ ਜਿਹੜੀ ਬੱਚੀ ਆ?
ਇਹ ਹੈਗੀ ਹੈ ਜੀ ਹੈਮਰ ਦੀ ਜੀ,
ਇਹ ਹਮਰ ਦੀ ਆ, ਉਹ ਸਾਹਮਣੇ
ਉਹ ਵੀ ਹਲਕ ਦੀ ਹੈ ਜੀ।
ਹੈ। ਸਾਰੀਆਂ ਬੱਚੀਆਂ ਹੀ
ਹਾਂਜੀ, ਸਿਕਸਰ ਟੀਕੇ ਲੱਗੇ ਨੇ ਜੀ।
ਸਾਰੀਆਂ। ਤੇ ਆਹ ਜਿਹੜੀ ਬੱਚੀ ਇਹ ਕਿਹੜੀ ਦੀ?
ਇਹ ਵੀ ਹਲਕ ਦੀ ਹੈ ਜੀ।
ਹਲਕ ਦੀ ਹੈ।
ਹਾਂਜੀ,
ਇਹਦਾ ਮਦਰ ਮਿਲਕ ਕਿੰਨਾ ਦੁੱਧ ਮਾਂ ਦਾ?
ਇਹਦੀ ਮਾਂ ਦਾ ਹੈਗਾ ਚਾਲੀ ਲੀਟਰ ਜੀ, ਚਾਲੀ ਲੀਟਰ।
ਚਾਲੀ ਲੀਟਰ।
ਹਾਂ, ਦੂਜੇ ਸੂਏ ਇਹਦੀ ਮਾਂ ਚਾਲੀ ਦਿੰਦੀ ਹੈ ਜੀ।
ਠੀਕ। ਤੇ ਇਹਨਾਂ ਚੋਂ ਜਾਣੀ ਸੇਲ ਨਹੀਂ ਕਰਦੇ ਫਿਰ ਤੁਸੀਂ ਕੋਈ?
ਨਹੀਂ, ਅਜੇ ਨਹੀਂ ਕਰਦੇ ਫਿਲਹਾਲ।
ਜੇ ਕੋਈ ਸਿਫਾਰਸ਼ ਨਾਲ ਤੁਹਾਡੇ ਕੋਲ ਲੈਣ ਆਵੇ ਚੰਗੀ
ਨਹੀਂ, ਫਿਲਹਾਲ ਅਸੀਂ ਨਾ ਫਾਰਮ ਵਧਾਉਣੇ ਆ ਜੀ।
ਵਧਾਉਣਾ?
ਹਾਂਜੀ, ਸਖਤ ਟੀਕੇ ਲਵਾ ਕੇ ਨਾ ਤੇ ਇਹਨਾਂ ਨੂੰ ਵਧਾ ਰਹੇ ਹਾਂ ਜੀ।
ਹਾਂਜੀ, ਅੱਛਾ, ਫਾਰਮ ਵਧਾ ਰਹੇ ਆ।
ਹਾਂਜੀ,
ਦੇਖੋ ਵੀ ਮੇਰੇ ਗੱਲਾਂ ਤੁਸੀਂ ਵੀਰ ਜੀ ਨੇ ਵੀ ਸੁਣੀਆਂ। ਆਪਣਾ ਨਾਮ ਕੀ ਦੱਸਿਆ ਸੀ?
ਰਾਮ ਸਿੰਘ ਜੀ।
ਰਾਮ ਸਿੰਘ ਜੀ ਖੱਪਿਆਂ ਵਾਲੇ ਤੋਂ।
ਇਹਨਾਂ ਗੱਲਾਂ ਤੇ ਗੌਰ ਕਰਿਓ। ਨੌਜਵਾਨ ਪੀੜ੍ਹੀ ਨੂੰ ਮੈਂ ਥੋੜ੍ਹਾ ਜਿਹਾ ਕਹਿਣਾ ਚਾਹੁੰਦਾ ਵੀ ਇੱਦਾਂ ਦੇ ਵੀਰਾਂ ਤੋਂ ਜਾਣਕਾਰੀ ਲੈ ਕੇ ਨਾ ਤੇ ਇੱਦਾਂ ਨਹੀਂ ਸੈਕਸ ਸੀਮਨ ਭਰਾ ਕੇ ਬੱਚੀਆਂ ਤਿਆਰ ਕਰਕੇ ਫਾਰਮ ਬਣਾਓ ਆਪਣੇ। ਇਹਨਾਂ ਨੂੰ ਪਾਉਣੇ ਕਿ ਤੁਸੀਂ
ਪਾਉਣੇ ਫੀਡ ਹੀ ਪਾਉਣੇ ਜੀ ਕਾਰਗਲ ਦੀ
ਤੇ ਨਾਲ ਅਚਾਰ ਅਚਾਰ ਦੇ ਨਾਲ ਰਹਿੰਦੇ ਵੀ ਜਿਹੜਾ ਆਪਾਂ ਪਾਉਂਦੇ ਆ ਇਹਦੇ ਨਾਲ ਜਿਹੜਾ ਆਪਣਾ ਆਰਡਰ ਨੂੰ ਪ੍ਰੋਬਲਮ ਆਉਂਦੀ ਆ ਥਣਾਂ ਦੀ ਕੋਈ?
ਅਚਾਰ ਦੀ। ਨਹੀਂ ਆਉਂਦੀ ਜੀ, ਜਦੋਂ ਉੱਲੀ ਵਾਲਾ ਪਾਈਏ ਫਿਰ ਤਾਂ ਆਉਂਦੀ ਹੈ ਜੀ, ਉੱਲੀ ਵਾਲਾ ਨਾ ਹੋਵੇ ਫਿਰ ਨਹੀਂ ਆਉਂਦੀ ਜੀ।
ਹਾਂਜੀ,
ਬਾਕੀ ਉਹ ਟੈਕਸਮ ਉਹ ਆਪਣਾ ਹੋ ਗਿਆ ਪਾਊਡਰ ਉੱਲੀ ਵਾਲਾ, ਉੱਲੀ ਨਾਸ਼ਕ, ਉਹ ਵੀ ਨਾਲ ਪਾਉਣੇ ਆ
ਹਾਂਜੀ, ਉਹ ਨਾਲ ਮੈਂ ਕਿ ਸਾਇਲੇਜ ਦੇ ਵਿੱਚ ਪਾ ਦਿੰਦੇ ਹੋ ਕਿ ਜਾਂ ਬਾਅਦ ਵਿੱਚ ਪਾ ਦਿੰਦੇ ਹੋ?
ਫੀਡ ਦੇ ਵਿੱਚ, ਫੀਡ 'ਚ ਫੀਡ 'ਚ ਜੀ। ਹਾਂਜੀ, ਇਹ ਚਾਰਾਂ ਮਹੀਨਿਆਂ ਦੀ ਹੈ ਜੀ ਇਹ ਅੱਛੀ।
ਇਹਦੇ ਬਾਰੇ ਕੀ ਦੱਸਣ ਲੱਗੇ ਤੁਸੀਂ? ਇਹ ਚਾਰਾਂ ਮਹੀਨਿਆਂ ਦੀ
ਹਾਂਜੀ,
ਇਹ ਕਿਹੜੇ ਸੀਮਨ ਦੱਸਿਆ ਜੀ?
ਇਹ ਹਲਕ ਦੀ ਹੈ ਜੀ।
ਹਾਂ,
ਇਹ ਨਾ ਇਹ ਹੈਗੀ ਹੈ ਜੀ ਆਪਣੇ ਦੀ ਸੁਣੋ, ਨਹੀਂ ਸਰਕਾਰ ਸੀਮਨ ਸੀਗਾ ਆਇਆ ਯਾਰ, ਮੈਂ ਹੁਣ ਭੁੱਲ ਗਿਆ।
ਨੋ ਨਹੀਂ, ਚਲੋ ਕੋਈ ਗੱਲ ਨਹੀਂ।
ਐਸ ਹਾਂ ਸਰਕਾਰੀ ਦੀ ਹੈ ਇਹ ਅੱਛੀ,
ਆ ਜਿਹੜੀ ਬੈਠ ਬੈਠੀ ਆ,
ਇਹ ਵੀ ਸਰਕਾਰੀ ਸੀਮਨ ਸੀਗਾ ਜੀ।
ਯਾਨੀ ਤੁਸੀਂ ਸਰਕਾਰੀ ਸੀਮਨ ਨਹੀਂ ਜ਼ਿਆਦਾ ਯੂਜ਼ ਕਰਦੇ ਹੋ?
ਨਹੀਂ ਪ੍ਰਾਈਵੇਟ ਕਰਦੇ ਸੀਮਨ ਤਾਂ ਜੀ, ਪਰ ਇਹ ਸਰਕਾਰੀ ਸੀਮਨ ਇਸ ਤਰ੍ਹਾਂ ਨਾ, ਇਹ ਸਰਕਾਰ ਨੇ ਏ ਬੀ ਐਸ ਤੋਂ ਮੁੱਲ ਲਿਆ ਹੈ ਸਬਸਿਡੀ ਤੇ।
ਕਰਦੇ ਹੋ? ਹਾਂਜੀ।
ਸਰਕਾਰ ਤਾਂ ਉਹਨਾਂ ਤੋਂ ਮੁੱਲ ਲੈਂਦੀ ਹੈ ਮਹਿੰਗਾ ਰੇਟ ਦਾ, ਤੇ ਇਹ ਮਤਲਬ ਡੇਅਰੀ ਫਾਰਮਾਂ ਨੂੰ ਇਹ ਦਿੰਦੀ ਹੈ ਸਬਸਿਡੀ।
ਅੱਛਾ
ਹਾਂਜੀ, ਇਹ ਢਾਈ ਸੌ ਨੂੰ ਮੰਨ ਲਓ ਮਿਲਦਾ ਹੈ ਇੱਕ ਟੀਕਾ, ਜਿਹੜਾ ਉੱਥੇ ਪੰਦਰਾਂ ਸੌ ਨੂੰ ਏ ਬੀ ਐਸ ਵਾਲੇ ਵੇਚਦੇ ਹੈ ਮੱਛੀਆਂ ਵਾਲਾ ਸਿਕਸਡ ਸੀਮਨ।
ਅੱਛਾ ਜੀ।
ਹਾਂਜੀ।
ਜਾਣੀ ਆਪਾਂ ਨੂੰ ਇੱਥੋਂ ਇਹ ਗੱਲ ਵੀ ਸਿੱਖਣ ਨੂੰ ਮਿਲਦੀ ਹੈ ਵੀਰ ਮੇਰਿਓ ਵੀ ਆਪਾਂ ਆਣਾ ਜਿਹੜੇ ਪਹਿਲੀ ਗੱਲ ਤਾਂ ਜਿਹੜੇ ਆਪਣੇ ਸਰਕਾਰੀ ਹਸਪਤਾਲ ਆ, ਪੰਚਾਇਤਾਂ ਨੂੰ ਕਹਿ ਕੇ ਉਹਨਾਂ ਬਾਰੇ, ਥੋੜ੍ਹਾ ਡਾਕਟਰਸ ਬਾਰੇ, ਬਾਕੀ ਮੈਡੀਕਲ ਜਿਹੜਾ ਆਉਂਦਾ ਕਹਿਣਾ ਚਾਹੀਦਾ ਆਪਾਂ ਨੂੰ ਵੀ ਵੱਧ ਤੋਂ ਵੱਧ ਆਵੇ। ਪਰ ਇਹ ਬਾਈ ਜੀ ਕਹਿੰਦੇ ਆਉਂਦਾ ਸਾਰਾ ਕੁਛ, ਆਪਾਂ ਲੈਣ ਨਹੀਂ ਜਾਂਦੇ। ਜ਼ਰੂਰੀ ਆ ਕਿ ਨਾਲੇ ਤਾਂ ਆਪਾਂ ਨੂੰ ਹਸਪੀਟਲ ਜ਼ਰੂਰ ਜਾਣਾ ਚਾਹੀਦਾ ਜਿੰਨੇ ਕਿ ਆਪਣੇ ਪਿੰਡਾਂ ਦੇ ਵਿੱਚ ਬਣੇ ਆ, ਉੱਥੋਂ ਡਾਕਟਰਾਂ ਤੋਂ ਨੌਲੇਜ ਲਓ। ਬਾਕੀ ਜਿੱਦਾਂ ਉਹਨਾਂ ਬਾਈ ਜੀ ਨੇ ਦੱਸਿਆ ਹੁਣ ਸੀਮਨਾਂ ਬਾਰੇ, ਆਪਾਂ ਸਰਕਾਰੀ ਡਾਕਟਰ ਪ੍ਰਾਈਵੇਟ ਤੋਂ ਸੀਮਨ ਭਰਾਉਂਦੇ ਆ ਪੰਦਰਾਂ ਸੌ ਦੋ ਹਜ਼ਾਰ ਦਾ ਕੋਈ ਜਿਹੜਾ ਸਿਕਸ ਦਾ, ਇਹ ਸਰਕਾਰੀ ਆਪਣਾ ਹਸਪੀਟਲ ਤੋਂ ਢਾਈ ਸੌ ਦਾ। ਇਹਨਾਂ ਗੱਲਾਂ ਤੇ ਗੌਰ ਕਰੋ ਮੇਰੀ ਵੀਡੀਓ ਦੇ ਜ਼ਰੀਏ। ਸਾਰੇ ਮੇਰੇ ਜਿੰਨੇ ਸੂਝਵਾਨ ਸਰੋਤੇ ਮੇਰਾ ਵੀਡੀਓ ਦੇਖਦੇ ਆ, ਬਹੁਤ ਧੰਨਵਾਦ। ਤੇ ਬਾਈ ਜੀ ਉਹਨਾਂ ਦੇ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਇੰਨੀ। ਨਹੀਂ ਆਮ ਜਿੰਨੇ ਵੀ ਡੇਅਰੀ ਫਾਰਮ ਵਾਲੇ ਆ ਅੰਦਰ ਨਹੀਂ ਵੜਨ ਦਿੰਦੇ ਹਰੇਕ ਬੰਦੇ ਨੂੰ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਇੱਕ ਵਾਰੀ ਫੇਰ ਨਾਮ ਤੇ ਐਡਰੈਸ ਦੱਸ ਦਿਓ।
ਅਹ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਇੱਥੇ ਵਿਜ਼ਿਟ ਕੀਤਾ ਕੇ ਤੇ ਫਾਰਮ ਦੀ ਵੀਡੀਓ ਬਣਾਈ ਜੀ।
ਜੀ ਜੀ।
ਬਾਕੀ ਮੇਰਾ ਨਾਮ ਰਾਮ ਸਿੰਘ, ਪਿੰਡ ਖੱਪਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ, ਅਹ ਫੋਨ ਨੰਬਰ ਨੜਿੰਨਵੇਂ ਇੱਕ ਚਾਰ ਦੋ ਅੱਠ ਅੱਠ ਜ਼ੀਰੋ ਛੱਤੀ ਜੀ।
ਹਾਂਜੀ। ਹਾਂਜੀ। ਹਾਂਜੀ ਬਾਈ, ਇਹਦਾ ਨੰਬਰ ਸਕਰੀਨ ਦੇ ਹੱਥ ਚੱਲੂਗਾ ਹਰ ਟਾਈਮ, ਤੇ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਜਿੰਨੇ ਵੀ ਇੱਥੇ ਇਹਨਾਂ ਦੇ ਲਾਗੇ ਛਾਗੇ ਰਹਿਣ ਵਾਲੇ ਆ ਜਾਂ ਫੋਨ ਨੰਬਰ ਤੇ ਜਾਣਕਾਰੀ ਲੈ ਸਕਦੇ ਹੋ। ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ। ਬਾਈ ਰਾਮ ਸਿੰਘ ਜੀ ਦਾ ਦੁਬਾਰਾ ਫੇਰ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।